ਪਾਤਸ਼ਾਹੀ ਪਾਤਸ਼ਾਹ।
ਨਾਲ ਭਾਈ ਚਤਰ ਸਿੰਘ ਜੀ ਹੈ, ਬਹੁਤ ਸੇਵਾਵਾਂ ਹੈ ਇਹਨਾਂ ਦੀਆਂ ਪੰਥ ਦੇ ਪ੍ਰਤੀ, ਜਾਗਰੂਕ ਬਹੁਤ ਜਥੇਦਾਰ ਸਾਹਿਬ ਹੈ। ਇਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜਥੇਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਤੇ ਅੱਜ ਦੇ ਵਰਤਾਂਤ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਦੂਜਾ ਇਹ ਦੱਸੋ ਵੀ ਸੁਖਬੀਰ ਬਾਦਲ ਕਹਿ ਰਹੇ ਵੀ ਸ਼੍ਰੋਮਣੀ ਅਕਾਲੀ ਦਲ ਸਾਡਾ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਹੈ ਤੇ ਅਸੀਂ ਹੀ ਅਸਲ ਸ਼੍ਰੋਮਣੀ ਅਕਾਲੀ ਦਲ ਵਾਲੇ ਆ। ਇਹ ਕੀ ਭੰਬਲ ਭੂਸਾ ਜਿਹਾ ਨਹੀਂ ਲੱਗ ਰਿਹਾ?
ਉਹ ਨਹੀਂ ਸਾਹਿਬ ਜੀ, ਇਹ ਤਾਂ ਉਹ ਪਿਤਾ ਪੁਰਖੀ ਵਾਲੀ ਗੱਲ ਹੋ ਗਈ ਆ ਵੀ ਉਹ ਪਿਤਾ ਪੁਰਖ ਚੱਲੇ ਹੁੰਦੇ ਵੀ ਪ੍ਰਧਾਨ ਚੱਲੇ, ਇਹ ਗੱਲ ਖਤਮ ਆ। ਇਹ ਉਹ ਕੋਈ ਵੱਡੀ ਗੱਲ ਨਹੀਂ ਆ, ਉਹਨਾਂ ਨੂੰ ਭਰਮ ਆ ਕਿ ਅਕਾਲੀ ਦਲ ਦਾ ਇਹਨਾਂ ਦਾ ਜਿਹੜਾ ਅਕਸ ਖਤਮ ਹੋ ਚੁੱਕਾ ਹੈ ਸੁਖਬੀਰ ਹੁਣਾਂ ਦਾ। ਗਾਂਹ ਨਵੇਂ, ਅੱਜ ਬੜੀ ਖੁਸ਼ੀ ਦੀ ਗੱਲ ਹੈ। ਅੱਜ ਸਾਡੇ ਸਿੰਘ ਸਾਹਿਬ, ਸਿੰਘ ਸਾਹਿਬ ਹਰਪ੍ਰੀਤ ਸਿੰਘ ਜੀ, ਬਹੁਤ ਹੀ ਬੁੱਧੀਜੀਵੀ ਤੇ ਸਿਆਣੇ, ਅੱਜ ਕੌਮ ਨੇ ਉਹਨਾਂ ਨੂੰ ਪ੍ਰਧਾਨੀ ਬਖਸ਼ਿਸ਼ ਕੀਤੀ ਹੈ। ਵੇਖੋ, ਗੁਰੂ ਰਾਮਦਾਸ ਨੇ ਤਰਸ ਖਾਧਾ, ਇਹਨਾਂ ਨੇ ਉਹ ਤੋਂ ਜਥੇਦਾਰੀ ਖੋਹੀ ਸੀ, ਪਰ ਗੁਰੂ ਰਾਮਦਾਸ ਨੇ ਤਰਸ ਖਾ ਕੇ ਵੇਖੋ ਉਹਨਾਂ ਨੂੰ ਪ੍ਰਧਾਨੀ ਬਖਸ਼ਿਸ਼ ਕੀਤੀ ਹੈ। ਇਹ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।